ਸਤਿ ਸ਼੍ਰੀ ਅਕਾਲ, PB-32 Nawanshahr ਦੇਖ ਰਹੇ ਹੋ। ਅੱਜ ਤੁਹਾਡੇ ਸਾਹਮਣੇ ਬਲਾਚੌਰ ਸ਼ਹਿਰ ਦੀ ਖਬਰ ਸਾਂਝੀ ਕਰਨ ਜਾ ਰਹੇ ਹਾਂ, ਜਿੱਥੇ ਥਾਣਾ ਸਿਟੀ ਬਲਾਚੌਰ ਦੀ police ਨੂੰ ਅਸ਼ੋਕ ਕੁਮਾਰ ਪੁੱਤਰ ਰਤਨ ਸਿੰਘ ਵਾਸੀ ਵਾਰਡ ਨੰਬਰ 13 ਥਾਣਾ ਸਿਟੀ ਬਲਾਚੌਰ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨੇ ਆਪਣੇ ਬਿਆਨ ਦਿੱਤੇ ਹਨ ਕਿ ਉਹ ਉਕਤ ਪਤੇ ਦਾ ਰਹਿਣ ਵਾਲਾ ਹੈ ਤੇ ਖੇਤੀਬਾੜੀ ਦਾ ਕੰਮ ਕਰਦਾ ਹੈ। ਉਸਨੇ ਪਿੰਡ ਮਹਿੰਦੀਪੁਰ ਨੇੜੇ ਸੰਗਮ ਆਈਸ ਫੈਕਟਰੀ ਕੋਲ ਆਪਣਾ ਪਸ਼ੂਆਂ ਦਾ ਬਾੜਾ ਬਣਾਇਆ ਹੋਇਆ ਹੈ, ਜਿੱਥੇ 5-6 ਕੁਆਟਰ ਉਹਨਾਂ ਮਜ਼ਦੂਰਾਂ ਵਾਸਤੇ ਰਹਿਣ ਲਈ ਬਣਾਏ ਹੋਏ ਹਨ ਜੋ ਉਸ ਦੀ ਖੇਤੀਬਾੜੀ ਦਾ ਕੰਮ ਕਰਦੇ ਹਨ। ਮਿਤੀ 9 ਜੁਲਾਈ 2024 ਨੂੰ ਉਸਦੇ ਮਜ਼ਦੂਰਾਂ ਦੇ ਕਮਰੇ ਵਿੱਚੋਂ ਵੱਖ-ਵੱਖ ਕੰਪਨੀਆਂ ਦੇ ਫੋਨ ਕੋਈ ਨਾਮਾਲੂਮ ਚੋਰ ਬਾੜੇ ਅੰਦਰ ਦਾਖਲ ਹੋ ਕੇ ਚੋਰੀ ਕਰਕੇ ਲੈ ਗਿਆ ਸੀ ਅਤੇ ਸਬ ਇੰਸਪੈਕਟਰ ਸਤਨਾਮ ਸਿੰਘ ਨੇ ਪੱਤਰਕਾਰਾਂ ਨੂੰ ਜਾਣਕਾਰੀ ਦਿੰਦੇ ਹੋਏ ਦੱਸਿਆ ਹੈ ਕਿ ਗਗਨ ਪੁੱਤਰ ਦੇਸਰਾਜ ਵਾਸੀ ਸਿਆਣਾ ਵਾਰਡ ਨੰਬਰ 1 ਬਲਾਚੌਰ ਥਾਣਾ ਸਿਟੀ ਬਲਾਚੌਰ ਨੂੰ ਉਹਨਾਂ ਨੇ ਚੋਰੀ ਦੀ ਵਾਰਦਾਤ ਨੂੰ ਅੰਜਾਮ ਦੇਣ ਕਰਕੇ ਕਾਬੂ ਕੀਤਾ ਹੈ। police ਮੁਤਾਬਕ ਇਹ ਮੁਲਜ਼ਮ ਅੱਗੇ ਫੋਨ ਬਲਾਚੌਰ ਦੀਆਂ ਦੁਕਾਨਾਂ ਵਿੱਚ ਵੇਚਦਾ ਸੀ ਤੇ police ਨੇ ਉਕਤ ਮੁਲਜ਼ਮ ਖਿਲਾਫ ਮਾਮਲਾ ਦਰਜ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਦਿਖਾਉਂਦੇ ਹਾਂ ਤੁਹਾਨੂੰ ਮੌਕੇ ਦੀ ਪੂਰੀ ਰਿਪੋਰਟ।
ਕੀ ਮਸਲਾ ਕੀ ਹੈ ਇਹਦੇ?
ਤੇ ਸਾਨੂੰ ਆਪਣੇ ਮਿਤੀ 9/7/24 ਨੂੰ ਸ਼ਿਕਾਇਤ ਪ੍ਰਾਪਤ ਹੋਈ ਸੀ ਕਿ ਸ਼ਿਕਾਇਤਕਰਤਾ ਅਸ਼ੋਕ ਕੁਮਾਰ ਪੁੱਤਰ ਰਤਨ ਵਾਸੀ ਮਹਿੰਦੀਪੁਰ ਦੇ ਰਹਿਣ ਵਾਲੇ ਆ, ਜਿਨ੍ਹਾਂ ਨੇ ਦੱਸਿਆ ਸੀ ਕਿ ਮੈਂ ਆਪਣੇ ਬਾੜੇ ਵਿੱਚ, ਪਸ਼ੂਆਂ ਦਾ ਬਾੜਾ ਆ, ਉਹਦੇ ਵਿੱਚ ਕੁਝ ਪ੍ਰਵਾਸੀ ਮਜ਼ਦੂਰ ਜਿਹੜੇ ਆ ਉਹ ਆਪਣੇ ਕਿਰਾਏ 'ਤੇ ਰੱਖੇ ਹੋਏ ਆ ਅਤੇ ਕੁਛ ਉਹਨਾਂ ਦੇ ਆਪਣੇ ਵਰਕਰ ਸੀਗੇ। ਅਤੇ 9/7/24 ਦੀ ਰਾਤ ਨੂੰ ਇੱਕ ਕੋਈ ਅਨਨੋਨ ਬੰਦਾ ਜਿਹੜਾ ਆ ਉਹ ਉਹਨਾਂ ਦੇ ਪ੍ਰਵਾਸੀ ਮਜ਼ਦੂਰਾਂ ਦੇ mobile ਚਾਰਜ 'ਤੇ ਲੱਗੇ ਹੋਏ ਚੋਰੀ ਕਰਕੇ ਲੈ ਗਿਆ ਸੀ। ਅਤੇ ਜਿਸ ਦੇ ਸੰਬੰਧ ਵਿੱਚ ਇਸ ਸ਼ਿਕਾਇਤ ਦੇ ਉੱਤੇ ਅਸੀਂ FIR ਦਰਜ ਕੀਤੀ 39, ਮਿਤੀ 15/5/24 ਨੂੰ ਅਸੀਂ FIR ਦਰਜ ਕੀਤੀ। ਅਤੇ ਇਨਵੈਸਟੀਗੇਸ਼ਨ ਦੌਰਾਨ ਉਹਨਾਂ ਨੇ ਸਾਨੂੰ ਥੋੜ੍ਹੀ ਹੋਰ ਹੈਲਪ ਹੋਈ। ਇਨਵੈਸਟੀਗੇਸ਼ਨ ਅਫਸਰ ਵੱਲੋਂ ਫੁਟੇਜ ਜਿਹੜੀ ਸੀ ਕੈਮਰੇ ਦੀ ਉਹ ਖੰਗਾਲੀ ਗਈ ਅਤੇ ਜਿਸ ਦੇ ਵਿੱਚ ਜਿਹੜਾ ਬੰਦਾ ਸ਼ਨਾਖਤ ਹੋਇਆ ਸੀ ਉਹਨੂੰ ਅਸੀਂ ਟਰੇਸ ਆਊਟ ਕਰਨ ਤੋਂ ਬਾਅਦ, ਜਿਹੜਾ ਕਿ ਗਗਨ ਪੁੱਤਰ ਦੇਸਰਾਜ ਵਾਸੀ ਸਿਆਣਾ ਦਾ ਨਿਕਲਿਆ ਸੀ, ਅਤੇ ਜਿਸ ਦੇ ਸੰਬੰਧ ਵਿੱਚ ਇਹਦਾ ਪਿੱਛਾ ਕੀਤਾ ਅਤੇ ਇਸ ਕੋਲੋਂ ਮੌਕੇ 'ਤੇ ਹੀ ਪਹਿਲਾਂ ਤਿੰਨ mobile ਜਿਹੜੇ ਅਸੀਂ ਚੋਰੀ ਹੋਏ ਸੀਗੇ ਉਹ ਅਸੀਂ ਬਰਾਮਦ ਕੀਤੇ। ਬਰਾਮਦ ਕਰਨ ਤੋਂ ਬਾਅਦ ਇਹਦੇ ਦੌਰਾਨ ਇਨਵੈਸਟੀਗੇਸ਼ਨ ਹੋਰ ਪੁੱਛਗਿੱਛ ਕੀਤੀ ਗਈ ਅਤੇ ਇੱਕ mobile ਜਿਹੜਾ ਆ ਉਹ 14/7/24 ਨੂੰ ਇੱਕ ਹੋਰ ਬੰਦੇ ਦੀ ਸ਼ਿਕਾਇਤ ਸੀ, ਰਮੇਸ਼ ਕੁਮਾਰ, ਜੋ ਕਿ ਜੂਸ ਦਾ ਕੰਮ ਕਰਦਾ ਹੈ ਔਰ ਜਗਤਪੁਰ ਰੋਡ 'ਤੇ ਰਹਿੰਦਾ ਹੈ, ਅਤੇ ਉਹ ਵੀ ਇੱਥੋਂ ਅਸੀਂ ਦੌਰਾਨੇ ਡਿਸਕਲੋਜ਼ ਸਟੇਟਮੈਂਟ ਜਿਹੜਾ ਉਹ ਚੌਥਾ mobile ਵੀ ਰਿਕਵਰ ਕਰ
ਇਸ ਤੇ ਕੋਈ ਪਹਿਲਾਂ ਹੀ ਮਾਮਲਾ ਦਰਜ ਹੈ ਜੀ ਕੋਈ?
ਰਿਕਾਰਡ ਦੇਖ ਰਹੇ ਹਾਂ, ਪਰ ਮਾਮਲੇ ਹਾਲੇ ਕੋਈ ਸਾਹਮਣੇ ਨਹੀਂ ਆਇਆ। ਅਸਲ ਵਿੱਚ ਥੋੜ੍ਹਾ ਇਹ ਐਡਿਕਟਡ, ਅਬਿਊਜ਼ ਐਡਿਕਟਡ ਹੈ, ਉਸ ਕਰਕੇ ਨਸ਼ੇ ਦੀ ਪੂਰਤੀ ਲਈ ਇਹ ਇੱਦਾਂ ਦੇ ਮਤਲਬ ਚੋਰੀ ਦਾ ਕੰਮ ਕਰਦਾ। ਕੋਈ ਹੋਰ ਇਹਦਾ ਬਿਜ਼ਨਸ ਜਾਂ ਕੋਈ ਕਾਰੋਬਾਰ ਜਾਂ ਕੋਈ ਦਿਹਾੜੀ ਵਾਲਾ ਕੰਮ ਹੈ ਨਹੀਂ।
ਕਿਹਨਾਂ ਨੂੰ ਵੇਚਦਾ ਸੀਗਾ ਸਰ ਇਹ mobile ਜਿਹੜੇ ਸੀਗੇ?
ਵੇਚਣ ਬਾਰੇ ਹੁਣ ਅਸੀਂ ਰਿਮਾਂਡ ਲਵਾਂਗੇ, ਦੌਰਾਨ ਡਿਊਰਿੰਗ ਇਨਵੈਸਟੀਗੇਸ਼ਨ ਜੋ ਵੀ ਸਾਹਮਣੇ ਆਊਗੀ ਗੱਲ ਦੇ।
ਸਰਦਾਰ ਜੀ, ਤੁਸੀਂ ਕੱਲ੍ਹ ਹੀ ਜੁਆਇਨਿੰਗ ਕੀਤੀ ਹੈਗੀ ਹੈ, ਚੋਰੀਆਂ ਦੀਆਂ ਵਾਰਦਾਤਾਂ ਕਾਫੀ ਵਧ ਗਈਆਂ, ਪਹਿਲੀ ਰਿਕਵਰੀ ਅੱਜ ਹੋਈ ਹੈਗੀ ਹੈ ਜੀ। ਸਰ, ਜਿਹੜੇ ਪਿਛਲੇ ਕਾਫੀ ਲੰਬੇ ਸਮੇਂ ਤੋਂ ਇੱਕ ਚੋਰੀ ਦੀਆਂ ਵਾਰਦਾਤਾਂ ਕਾਫੀ ਵਧੀਆ, ਇਹਦੇ ਲਈ ਹੁਣ ਕੀ ਕਰ ਰਹੇ ਹੋ ਸਰ?
ਦੇਖੋ, ਆਪਾਂ ਜਿੰਨਾ ਵੀ ਆ ਵੱਧ ਤੋਂ ਵੱਧ ਸਹਿਯੋਗ ਔਰ ਪਬਲਿਕ ਦੇ ਸਹਿਯੋਗ ਨਾਲ ਹੀ ਇਹਨਾਂ ਗੰਦੇ ਅਨਸਰਾਂ ਨੂੰ ਜਿਹੜਾ ਅਸੀਂ ਜਿੱਦਾਂ ਕਹਿ ਦਈਏ ਵੀ ਛਾਣਨਾ ਲਾਣੇ ਵਾਲੀ ਗੱਲ ਆ, ਤੇ ਉਹ ਜੇ ਆਪਣੇ ਸਮਾਜ ਵਿੱਚ ਰਹਿਣਗੇ ਤੇ ਸਮਾਜਿਕ ਤੌਰ 'ਤੇ ਕੋਈ ਬੰਦੇ ਜਿਹੜੀ ਹੈਲਪ ਕਰਨ ਦੀ ਕੋਸ਼ਿਸ਼ ਕਰਦੇ ਆ, ਉਹਦੇ ਨਾਲ ਇਹ ਇਹਨਾਂ 'ਤੇ ਕਾਬੂ ਨਹੀਂ ਪਾਇਆ ਜਾ ਸਕਦਾ।
ਠੀਕ ਹੈ।
ਆਪਾਂ ਸਖਤੀ ਨਾਲ ਕੰਮ ਕਰ ਰਹੇ ਹਾਂ।
ਠੀਕ ਹੈ ਸਰ, ਇਹਦਾ ਹੁਣ ਰਿਮਾਂਡ ਵਗੈਰਾ ਲਿੱਤਾ ਜੀ, ਕੀ ਕੀਤਾ ਜੀ?
ਹਾਂ, ਇਹਦਾ ਰਿਮਾਂਡ ਲੈ ਕੇ ਹੋਰ ਕੋਸ਼ਿਸ਼ ਕਰਾਂਗੇ ਜੀ।
ਠੀਕ।